ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Mundi Boutique ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੂਰੀ ਦਾ ਡਿਜ਼ਾਈਨ ਬਣਾਉਣਾ ਦੱਸਾਂਗੇ। ਜੋ ਮੂਰੀ ਦੀ ਜੋ ਚੌੜਾਈ ਹੈ ਉਹ ਸਵਾ ਕੁ ਦੋ ਇੰਚ ਹੈ ਅਤੇ ਵਿਚਲਾ ਜੋ ਡਿਸਟੈਂਸ ਹੈ ਜਿੱਥੇ ਆਪਾਂ ਨੇ ਡਿਜ਼ਾਈਨ ਬਣਾਉਣਾ ਉਹ ਇੱਕ ਇੰਚ ਦਾ। ਆਪਾਂ ਨੇ ਡੇਢ ਡੇਢ ਇੰਚ ਦੇ ਨਿਸ਼ਾਨ ਲਗਾ ਲੈਣੇ ਪੂਰੀ ਮੂਰੀ ਦੇ ਉੱਤੇ। ਹਰ ਇੱਕ ਬੰਦਾ ਬਣਾ ਸਕਦਾ, ਚਾਹੇ ਤੁਸੀਂ ਬਿਗਨਰ ਹੋ ਚਾਹੇ ਤੁਸੀਂ ਐਕਸਪਰਟ ਹੋ, ਤਾਂ ਚਲੋ ਬਣਾ ਹੀ ਸਕਦੇ ਹਾਂ। ਸੋ ਆਪਾਂ ਨੇ ਪਹਿਲਾਂ ਜਿਹੜੇ ਇਹ ਨਿਸ਼ਾਨ ਲਗਾਏ ਨੇ ਡੇਢ ਡੇਢ ਇੰਚ ਦੇ, ਇਹਨਾਂ ਸਾਰੇ ਨਿਸ਼ਾਨਾਂ ਨੂੰ ਇੱਦਾਂ ਆਪਸ ਵਿੱਚ ਮਿਲਾ ਦੇਣਾ। ਸੈਂਟਰ ਦੇ ਵਿੱਚ ਇੱਥੇ ਮੈਂ ਇੱਕ ਲਾਈਨ ਲਗਾਈ ਹੋਈ ਆ, ਤੁਸੀਂ ਵੀ ਇੱਦਾਂ ਹੀ ਲਗਾ ਲਿਓ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਈਆਂ ਨੇ, ਮੈਂ ਇੱਦਾਂ ਦੇ ਟਿਪਸ ਐਂਡ ਟ੍ਰਿਕਸ ਹੋਰ ਵੀ ਆਪਣੇ ਚੈਨਲ 'ਤੇ ਸ਼ੇਅਰ ਕੀਤੇ ਹੋਏ ਨੇ, ਪਲੀਜ਼ ਉਹ ਵੀ ਵੀਡੀਓ ਜ਼ਰੂਰ ਦੇਖਿਓ। ਵੀਡੀਓਜ਼ ਵਧੀਆ ਲੱਗਣਗੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਅਤੇ ਇੰਸਟਾਗ੍ਰਾਮ 'ਤੇ ਫੋਲੋ ਜ਼ਰੂਰ ਕਰ ਲਿਓ। ਹੁਣ ਆਪਾਂ ਨੇ ਇੱਦਾਂ ਬਾਕਸ ਨੂੰ ਕ੍ਰੋਸ ਕਰਦੇ ਹੋਏ ਇੱਕ ਸਿਲਾਈ ਲਗਾਉਣੀ ਆ। ਨੂੰ ਆਪਾਂ ਸਿਲਾਈ ਲਗਾਉਂਦੇ ਹਾਂ ਜੀ, ਇੰਨੇ ਨੂੰ ਤੁਸੀਂ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਇਹ ਆਪਣੀ ਇੱਕ ਸਿਲਾਈ ਲੱਗ ਗਈ। ਹੁਣ ਦੂਜੀ ਸਾਈਡ 'ਤੇ ਵੀ ਇੱਦਾਂ ਬਾਕਸ ਨੂੰ ਕ੍ਰੋਸ ਕਰਦੇ ਹੋਏ ਸਿਲਾਈ ਲਗਾਉਣੀ ਆ। ਇੱਥੇ ਮੈਂ ਹੇਠਾਂ ਪੈਟਰਨ ਵੀ ਸ਼ੋਅ ਕੀਤਾ ਹੋਇਆ ਏ, ਜਿਸ ਨੂੰ ਦੇਖ ਕੇ ਤੁਸੀਂ ਚੰਗੀ ਤਰੀਕੇ ਨਾਲ ਸਮਝ ਸਕਦੇ ਹੋ। ਹੁਣ ਆਪਾਂ ਨੇ ਤੀਜੀ ਸਿਲਾਈ ਲਗਾਉਣੀ ਆ ਜਿਹੜੇ ਬਾਕਸ ਆਪਣੇ ਰਹਿ ਗਏ ਨੇ ਉਹਨਾਂ ਦੇ ਉੱਤੇ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ, ਜਾਂ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਕਿਵੇਂ ਦਾ ਲੱਗਦਾ ਤਾਂ ਵੀ ਦੱਸਿਓ। ਸੋ ਇੱਥੇ ਚੌਥੀ ਸਿਲਾਈ ਲਗਾ ਕੇ ਆਪਾਂ ਨੇ ਇਹ ਡਿਜ਼ਾਈਨ ਪੂਰਾ ਕਰ ਲੈਣਾ। ਮੈਂ ਤੁਹਾਨੂੰ ਮੂਰੀ ਦੀ ਫਾਈਨਲ ਲੁੱਕ ਦਿਖਾ ਦਿੰਦੀ ਹਾਂ ਜੀ। ਇਹ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਤੁਸੀਂ ਵੀ ਸਲਵਾਰ ਦੇ ਪੌਂਚੇ 'ਤੇ ਇੱਦਾਂ ਦਾ ਡਿਜ਼ਾਈਨ ਤਿਆਰ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਬਣਿਆ। ਇਹ ਪੌਂਚੇ ਦਾ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਮੈਨੂੰ ਉਮੀਦ ਨਹੀਂ, ਯਕੀਨ ਹੈ ਕਿ ਮੇਰੀਆਂ ਭੈਣਾਂ ਨੂੰ ਇਹ ਡਿਜ਼ਾਈਨ ਬਹੁਤ ਹੀ ਸੌਖਾ ਲੱਗਿਆ ਹੋਊਗਾ। ਧੰਨਵਾਦ ਜੀ।